ਬਹੁਤ ਵਧੀਆ ਸ਼ਬਦ ਆ।
ਕਿੱਥੋਂ ਆ ਤੁਸੀਂ, ਕਿੱਥੋਂ ਆ?
ਅਸੀਂ ਫਗਵਾੜੇ ਤੋਂ, ਤੁਹਾਨੂੰ ਮੈਸੇਜ ਭੇਜਿਆ ਸੀਗਾ ਮੈਂ।
ਅੱਛਾ ਜੀ, ਫਗਵਾੜੇ ਕਿਹੜੀ ਜਗ੍ਹਾ?
ਹਾਂਜੀ ਹਾਂਜੀ। ਫਗਵਾੜਾ ਚਾਚੋ ਕੀ। ਅਸੀਂ ਵੀ ਭਾਜੀ ਇਹੀ ਕੰਮ, ਇਹੀ ਗਾਉਣ ਵਜਾਉਣ ਦਾ ਹੀ ਕਰਦੇ ਆ, ਬਹੁਤ ਤੁਹਾਡੇ ਸ਼ਬਦ ਸੁਣੀਦੇ ਅਸੀਂ।
ਚਾਚੋ ਕੀ ਤੋਂ। ਠੀਕ ਹੈ, ਧੰਨਵਾਦ ਤੁਹਾਡਾ।
ਭਾਜੀ ਮੈਂ ਤੁਹਾਨੂੰ ਕੱਲ੍ਹ ਦੀ ਦੇਖਦੀ ਆ, ਮੈਂ ਤੁਹਾਨੂੰ ਤੁਹਾਡੇ ਨਾਲ ਮੁਲਾਕਾਤ ਹੀ ਨਹੀਂ ਹੋਈ ਹੈਗੀ। ਹਾਂਜੀ।
ਤੁਸੀਂ ਸਾਨੂੰ ਮਿਲੇ ਆ, ਬਹੁਤ ਧੰਨਵਾਦ ਤੁਹਾਡਾ। ਮੈਨੂੰ ਹੋਰ ਪੈਸੇਂਜਰ ਵੀ ਮਿਲੇ ਸੀਗੇ।
ਤੁਹਾਨੂੰ ਭਾਜੀ ਮੈਸੇਜ ਕੀਤਾ ਸੀਗਾ, ਤੁਸੀਂ ਤੁਹਾਡਾ ਟਾਈਮ ਲਗਾਇਆ, ਤੁਸੀਂ ਬਿਜ਼ੀ ਸੀਗੇ ਉਹ।
ਮੈਂ ਨਾ ਸਾਡੇ ਜਿਹੜਾ ਫਲੋਰ ਲੈਵਲ ਤੇ ਹੁੰਦਾ ਉਹਨੂੰ ਮੇਨਟੇਨ ਅਸੀਂ ਕਰਦੇ ਆ, ਤਾਂ ਫਿਰ ਕੁਛ ਕੁ ਗੁਰਦੁਆਰੇ ਵੀ ਦੇਖਣਾ ਪੈਂਦਾ ਆ।
ਅੱਛਾ ਜੀ। ਤੁਸੀਂ ਕਾਂਚੀ ਨੂੰ ਵੀ ਗਏ ਸੀ ਭਾਜੀ?
ਹਾਂਜੀ ਹਾਂਜੀ, ਦੋ ਹਜ਼ਾਰ ਉਣਾਨਵੇਂ ਤੋਂ ਜਾ ਰਹੇ ਲਗਾਤਾਰ, ਤਾਂ ਫਿਰ ਤਾਂ ਕਰਕੇ ਸਮਾਂ ਥੋੜ੍ਹਾ ਹੁੰਦਾ, ਨਹੀਂ ਤਾਂ ਕੋਈ ਗੱਲ ਨਹੀਂ, ਜੋ ਤੁਸੀਂ ਕਹੋਗੇ ਸ਼ਬਦ ਵੀ ਚਾਹੀਦਾ ਸ਼ਬਦ ਭੇਜ ਦੇਵਾਂਗੇ, ਕੋਈ ਗੱਲ ਨਹੀਂ ਇੱਦਾਂ ਦੀ।
ਤੁਹਾਡੇ ਸ਼ਬਦ ਬਹੁਤ ਵਧੀਆ ਹੁੰਦੇ। ਹਾਂਜੀ ਹਾਂਜੀ, ਮੈਂ ਤੁਹਾਨੂੰ ਮੈਸੇਜ ਭੇਜਦੀ ਹੁੰਦੀ ਫਗਵਾੜੇ ਤੋਂ।
ਸਾਡੇ ਮਹਾਰਾਜ ਦਾ ਗੁਣਗਾਨ ਹੁੰਦਾ, ਅਸੀਂ ਰੁਕਣ ਵਾਲੇ ਰੋਕਣ ਵਾਲੇ ਕੌਣ ਹੁੰਦੇ ਆ, ਹੈ ਨਾ?
ਨਹੀਂ ਜੀ ਨਹੀਂ।
ਤੁਹਾਨੂੰ ਕੋਈ ਵੀ ਸ਼ਬਦ ਚਾਹੀਦਾ ਹੋਊਗਾ ਮੈਨੂੰ ਦੱਸ ਦਿਓ ਜਦੋਂ ਮਰਜ਼ੀ, ਕੋਈ ਨਹੀਂ।
ਠੀਕ ਆ ਭਾਜੀ, ਸਾਰੇ ਤੁਹਾਡੇ ਸ਼ਬਦ ਸਾਰੇ ਹੀ ਗਾਏ ਆ, ਸਾਰੇ ਹੀ ਦੇਖੇ, ਬਹੁਤ ਸੋਹਣੇ।
ਕੋਈ ਤੁਹਾਡੇ ਇਸ ਵਾਰ ਸਾਡੇ ਨਾਲ ਕਾਂਸ਼ੀ ਗਏ ਸੀਗੇ, ਉੱਥੇ ਦੇ ਸੀਗੇ ਉਹ ਆ ਜਿਹੜਾ ਇੱਧਰ ਉਹ ਨੀਗਾ ਫਗਵਾੜੇ ਦੇ ਹੀ ਸੀਗੇ ਉਹ ਵੀ।
ਅੱਛਾ ਜੀ।
ਹਾਂਜੀ, ਉਹ ਗਏ ਸੀਗੇ ਸਾਡੇ ਨਾਲ ਐਤਕੀ। ਚਲੋ ਤੁਹਾਡਾ ਧੰਨਵਾਦ ਆ, ਮੈਂ ਵੀਡੀਓ ਜ਼ਰੂਰ ਪਾਊਂਗਾ ਉੱਥੇ।
ਠੀਕ ਆ ਭਾਜੀ, ਠੀਕ।
ਠੀਕ ਹੈ, ਓਕੇ।
ਬਹੁਤ ਵਧੀਆ ਸ਼ਬਦ ਆ।
ਕਿੱਥੋਂ ਆ ਤੁਸੀਂ, ਕਿੱਥੋਂ ਆ?
ਅਸੀਂ ਫਗਵਾੜੇ ਤੋਂ, ਤੁਹਾਨੂੰ ਮੈਸੇਜ ਭੇਜਿਆ ਸੀਗਾ ਮੈਂ।
ਅੱਛਾ ਜੀ, ਫਗਵਾੜੇ ਕਿਹੜੀ ਜਗ੍ਹਾ?
ਹਾਂਜੀ ਹਾਂਜੀ। ਫਗਵਾੜਾ ਚਾਚੋ ਕੀ। ਅਸੀਂ ਵੀ ਭਾਜੀ ਇਹੀ ਕੰਮ, ਇਹੀ ਗਾਉਣ ਵਜਾਉਣ ਦਾ ਹੀ ਕਰਦੇ ਆ, ਬਹੁਤ ਤੁਹਾਡੇ ਸ਼ਬਦ ਸੁਣੀਦੇ ਅਸੀਂ।
ਚਾਚੋ ਕੀ ਤੋਂ। ਠੀਕ ਹੈ, ਧੰਨਵਾਦ ਤੁਹਾਡਾ।
ਭਾਜੀ ਮੈਂ ਤੁਹਾਨੂੰ ਕੱਲ੍ਹ ਦੀ ਦੇਖਦੀ ਆ, ਮੈਂ ਤੁਹਾਨੂੰ ਤੁਹਾਡੇ ਨਾਲ ਮੁਲਾਕਾਤ ਹੀ ਨਹੀਂ ਹੋਈ ਹੈਗੀ। ਹਾਂਜੀ।
ਤੁਸੀਂ ਸਾਨੂੰ ਮਿਲੇ ਆ, ਬਹੁਤ ਧੰਨਵਾਦ ਤੁਹਾਡਾ। ਮੈਨੂੰ ਹੋਰ ਪੈਸੇਂਜਰ ਵੀ ਮਿਲੇ ਸੀਗੇ।
ਤੁਹਾਨੂੰ ਭਾਜੀ ਮੈਸੇਜ ਕੀਤਾ ਸੀਗਾ, ਤੁਸੀਂ ਤੁਹਾਡਾ ਟਾਈਮ ਲਗਾਇਆ, ਤੁਸੀਂ ਬਿਜ਼ੀ ਸੀਗੇ ਉਹ।
ਮੈਂ ਨਾ ਸਾਡੇ ਜਿਹੜਾ ਫਲੋਰ ਲੈਵਲ ਤੇ ਹੁੰਦਾ ਉਹਨੂੰ ਮੇਨਟੇਨ ਅਸੀਂ ਕਰਦੇ ਹਾਂ, ਤਾਂ ਫਿਰ ਕੁਛ ਕੁ ਗੁਰਦੁਆਰੇ ਵੀ ਦੇਖਣਾ ਪੈਂਦਾ ਆ।
ਅੱਛਾ ਜੀ। ਤੁਸੀਂ ਕਾਂਚੀ ਨੂੰ ਵੀ ਗਏ ਸੀ ਭਾਜੀ?
ਹਾਂਜੀ ਹਾਂਜੀ, ਦੋ ਹਜ਼ਾਰ ਉਣਾਨਵੇਂ ਤੋਂ ਜਾ ਰਹੇ ਲਗਾਤਾਰ, ਤਾਂ ਫਿਰ ਤਾਂ ਕਰਕੇ ਸਮਾਂ ਥੋੜ੍ਹਾ ਹੁੰਦਾ, ਨਹੀਂ ਤਾਂ ਕੋਈ ਗੱਲ ਨਹੀਂ, ਜੋ ਤੁਸੀਂ ਕਹੋਗੇ ਸ਼ਬਦ ਵੀ ਚਾਹੀਦਾ ਸ਼ਬਦ ਭੇਜ ਦੇਵਾਂਗੇ, ਕੋਈ ਗੱਲ ਨਹੀਂ ਇੱਦਾਂ ਦੀ।
ਤੁਹਾਡੇ ਸ਼ਬਦ ਬਹੁਤ ਵਧੀਆ ਹੁੰਦੇ। ਹਾਂਜੀ ਹਾਂਜੀ, ਮੈਂ ਤੁਹਾਨੂੰ ਮੈਸੇਜ ਭੇਜਦੀ ਹੁੰਦੀ ਫਗਵਾੜੇ ਤੋਂ।
ਸਾਡੇ ਮਹਾਰਾਜ ਦਾ ਗੁਣਗਾਨ ਹੁੰਦਾ, ਅਸੀਂ ਰੁਕਣ ਵਾਲੇ ਰੋਕਣ ਵਾਲੇ ਕੌਣ ਹੁੰਦੇ ਆ, ਹੈ ਨਾ?
ਨਹੀਂ ਜੀ ਨਹੀਂ।
ਤੁਹਾਨੂੰ ਕੋਈ ਵੀ ਸ਼ਬਦ ਚਾਹੀਦਾ ਹੋਊਗਾ ਮੈਨੂੰ ਦੱਸ ਦਿਓ ਜਦੋਂ ਮਰਜ਼ੀ, ਕੋਈ ਨਹੀਂ।
ਠੀਕ ਆ ਭਾਜੀ, ਸਾਰੇ ਤੁਹਾਡੇ ਸ਼ਬਦ ਸਾਰੇ ਹੀ ਗਾਏ ਆ, ਸਾਰੇ ਹੀ ਦੇਖੇ, ਬਹੁਤ ਸੋਹਣੇ।
ਕੋਈ ਤੁਹਾਡੇ ਇਸ ਵਾਰ ਸਾਡੇ ਨਾਲ ਕਾਂਸ਼ੀ ਗਏ ਸੀਗੇ, ਉੱਥੇ ਦੇ ਸੀਗੇ ਉਹ ਆ ਜਿਹੜਾ ਇੱਧਰ ਉਹ ਨੀਗਾ ਫਗਵਾੜੇ ਦੇ ਹੀ ਸੀਗੇ ਉਹ ਵੀ।
ਅੱਛਾ ਜੀ।
ਹਾਂਜੀ, ਉਹ ਗਏ ਸੀਗੇ ਸਾਡੇ ਨਾਲ ਐਤਕੀ। ਚਲੋ ਤੁਹਾਡਾ ਧੰਨਵਾਦ ਆ, ਮੈਂ ਵੀਡੀਓ ਜ਼ਰੂਰ ਪਾਊਂਗਾ ਉੱਥੇ।
ਠੀਕ ਆ ਭਾਜੀ, ਠੀਕ।
ਠੀਕ ਹੈ, ਓਕੇ।